ਦੋਸਤੋ, aklia family vlog ਦਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੇਰਾ ਇਡਲੀ ਖਾਣ ਦਾ ਮਨ ਕਰ ਰਿਹਾ ਸੀ ਤੇ ਮੰਮਾ ਬਣਾ ਰਹੇ ਹੁਣ ਇਡਲੀ, ਤੇ ਹੁਣ ਮੈਂ ਤੁਹਾਨੂੰ ਦਿਖਾਣਾ।
ਹਾਂਜੀ।
ਮੰਮਾ ਆ ਬਣਾ ਰਹੇ ਮੰਮਾ ਇਡਲੀ।
ਜਸਮਨ ਨੂੰ ਇਡਲੀ ਬਹੁਤ ਪਸੰਦ ਹੈ।
ਤੇ ਆਹ ਹੋ ਰਿਹਾ ਬਈ ਇਡਲੀ ਦਾ ਪਾਣੀ ਤਿਆਰ, ਸਟੀਮ ਹਨਾ? ਇਹ ਇਡਲੀ ਸਟੀਮ ਨਾਲ ਬਣਦੀ ਆ ਅੱਛਾ, ਤੇ ਇੱਧਰ ਹੋ ਰਿਹਾ ਭਾਈ
ਜੀ। ਇਹ ਬੈਟਰ ਤਿਆਰ ਹੋਇਆ ਸੂਜੀ ਦਾ।
ਸੂਜੀ। ਮਾੜਾ ਸਾਨੂੰ ਦੱਸ ਦਿਓ ਇਹਦੇ ਬਾਰੇ ਕਿਵੇਂ ਬਣਦਾ ਇਹ।
ਸੂਜੀ ਦਾ ਬੈਟਰ ਜਿਹੜਾ ਤਿਆਰ ਕਰਨਾ ਨਾ, ਇਹਦੇ ਵਿੱਚ ਦਹੀਂ ਤੇ ਇਨੋ ਨੂੰ ਮਿਕਸ ਕੀਤਾ। ਇਨੋ ਦਾ ਇੱਕ ਪੈਕੇਟ ਪਾਇਆ, ਇੱਕ ਕੌਲੀ ਦਹੀਂ, ਸੇਮ ਕੁਆਂਟੀਟੀ ਸੇਮ ਸੂਜੀ ਤੇ ਦਹੀਂ ਦੀ ਕੁਆਂਟੀਟੀ ਜਿਹੜੀ ਉਹ ਸੇਮ ਹੈ।
ਅੱਛਾ।
ਤੇ ਫਿਰ ਬੈਟਰ ਬਣਾਇਆ ਤੇ ਇੱਕ ਕੌਲੀ ਦੇ ਨਾਲ ਸਫੀਸ਼ੀਐਂਟ ਬਣ ਜਾਂਦੀਆਂ, ਜਿਵੇਂ 1 2 3 4 5 6 7 8 9 10 10 ਇਡਲੀਜ਼, ਹਾਂ, ਇੰਨੀਆਂ ਕੁ ਬਣ ਜਾਂਦੀਆਂ। ਤੇ ਇੰਨੀਆਂ ਕੁ ਸਾਡੇ ਮਤਲਬ 3-4 ਮੈਂਬਰਸ ਜਿਵੇਂ ਅਸੀਂ ਹੈਗੇ ਉਹਨਾਂ ਲਈ ਕਾਫੀ ਹੁੰਦੀਆਂ।
ਠੀਕ ਹੈ ਜੀ।
ਜਸਮਨ ਨੂੰ ਇਡਲੀ ਬਹੁਤ ਪਸੰਦ ਹੈ ਤੇ ਇਸੇ ਕਰਕੇ ਅਸੀਂ ਨਾ ਕੜਾਈ ਸਪੈਸ਼ਲ ਇਸੇ ਵਾਸਤੇ ਲਿਆਂਦੀ ਸੀ, ਇਡਲੀ ਮੇਕਰ। ਇਹਦੇ ਨੇ ਮਤਲਬ ਮਲਟੀਪਰਪਜ਼ ਇਹਦੇ ਹੁੰਦੇ ਆ।
ਅੱਛਾ।
ਇਹਦੇ ਵਿੱਚ ਕੇਕ ਵੀ ਬਣ ਸਕਦਾ ਹੈ, ਉਹ ਤੁਸੀਂ ਬਣਾ ਲਓ, ਕੀ ਉਹਨੂੰ ਕਹਿੰਦੇ ਆ, ਖੱਟਾ ਜਾਂ ਕੀ ਹੁੰਦਾ ਪੀਲਾ ਜਾਂ ਢੋਕਲਾ।
ਢੋਕਲਾ।
ਢੋਕਲਾ ਵੀ ਬਣ ਜਾਂਦਾ ਹੈ। ਕੋਈ ਵੀ ਚੀਜ਼ ਜਿਹੜੀ ਤੁਸੀਂ ਮੋਮੋਜ਼ ਵੀ ਜੇ ਬਣਾਉਣੇ ਆ, ਵੈਸੇ ਮੈਨੂੰ ਬਿਲਕੁਲ ਪਸੰਦ ਨਹੀਂ ਤੇ ਨਾ ਹੀ ਮੈਂ ਕਦੇ ਬਣਾਏ ਆ, ਨਾ ਮੈਂ ਉਹ ਬਣਾਉਣੇ ਆ।
ਤੇ ਜਸਮਨ ਨੂੰ ਪਸੰਦ ਹੋਏ?
ਉਹ ਤਾਂ ਮੈਨੂੰ ਕੱਚੇ ਜਿਹੇ ਲੱਗਦੇ ਰਹਿੰਦੇ, ਸ਼ਕਲ ਹੀ ਨਹੀਂ ਉਹਨਾਂ ਦੀ ਵਧੀਆ ਲੱਗਦੀ।
ਜਸਮਨ, ਤੈਨੂੰ ਪਸੰਦ ਹੈ ਢੋਕਲਾ?
ਢੋਕਲਾ ਤਾਂ ਪਸੰਦ ਹੈ,
ਹਾਂ,
ਢੋਕਲਾ ਤਾਂ ਪਸੰਦ ਆ।
ਢੋਕਲਾ ਤਾਂ ਬਹੁਤ ਪਸੰਦ ਹੈ।
ਨਹੀਂ, ਢੋਕਲਾ ਨਹੀਂ, ਜਿਹੜਾ ਦੂਜਾ ਸੀ
ਮੋਮੋਜ਼ ਮੋਮੋਜ਼
ਮੋਮੋਸ
ਮੋਮੋਜ਼।
ਮੋਮੋਜ਼ ਨਹੀਂ ਪਸੰਦ।
ਇੰਨੇ ਵੀ ਨਹੀਂ,
ਇੰਨੇ ਵੀ ਨਹੀਂ, ਮੈਨੂੰ ਵੀ ਨਹੀਂ ਵਧੀਆ ਲੱਗਦੇ ਹੋਰ ਕੱਚੇ ਜਿਹੇ।
ਮੋਮੋਜ਼ ਫਰਾਈਡ ਤਾਂ ਵਧੀਆ ਲੱਗਦੇ ਜਿਹੜੇ ਉਹ
ਮੈਨੂੰ ਢੋਕਲਾ ਪਸੰਦ ਹੈ।
ਢੋਕਲਾ ਪਸੰਦ ਆ। ਅੱਛਾ, ਐ ਹੁੰਦਾ ਤਿਆਰ ਬਈ ਇਹ।
ਗੁਜਰਾਤ ਦਾ ਢੋਕਲਾ ਹੁੰਦਾ।
ਜੀ। ਇਹਦਾ ਇੱਕ ਉਹ ਕਿੱਧਰ ਗਿਆ, ਖੜ ਜਾਓ।
ਕੀ ਰਹਿ ਗਿਆ? ਤੇ ਥੱਲੇ ਪਾਣੀ ਦੇ ਵਿੱਚ ਨਹੀਂ ਹੁੰਦਾ ਇਹਦੇ?
ਇਹਦਾ ਇੱਕ ਨਹੀਂ ਨਹੀਂ, ਪਾਣੀ ਇਹਦੇ ਵਿੱਚ ਕਿੱਥੇ ਆ?
ਆ ਕੀ ਹੈ ਮੰਮਾ, ਤੇਲ ਹੈ?
ਅੱਛਾ
ਹਾਂ ਮੰਮਾ,
ਇਹ ਥੋੜਾ ਆਇਲ ਗਰੀਸ ਕਰਨੀ ਪੈਂਦੀ ਹੈ ਨਾ ਟਰੇ।
ਅੱਛਾ, ਥੋੜਾ ਆਇਲ ਲਾਤਾ ਬਈ ਇਹ। ਤੂੰ ਆਇਲ ਵਾਲਾ ਖਾਂਦਾ ਨਹੀਂ ਕਿ ਖਾ ਲੈਣਾ ਮੈਂ?
ਹਾਂ,
ਇਹ ਆ ਲੈ ਬਈ, ਇਹਦੇ ਤੇ ਹੋਰ ਕੁਛ ਲਾਤਾ,
ਆ ਕੀ ਹੈ?
ਪਤਾ ਨਹੀਂ ਕੀ ਚੁਟਕੀਆਂ ਲੱਗੀਆਂ।
ਇਹ ਇਹਦੇ ਉਹ ਹੈ, ਸਟੈਂਡ ਹੈ, ਇਹਦੇ ਸਟੈਂਡ ਦੇ ਉੱਪਰ ਫਿਰ ਇਹ ਖੜਦਾ ਔਰ ਇਹਨੂੰ ਆਪਾਂ ਹੁਣ ਕਰ ਦਾਂਗੇ
ਅੱਛਾ,
ਬੰਦ।
ਕਵਰ। ਇਹ ਕੜਾਈ ਨਾ ਬੜੀ ਵਧੀਆ ਪ੍ਰੈਸਟੀਜ ਦੀ ਹੈ ਤੇ ਬੜੀ ਵਧੀਆ ਇਹਦੇ ਵਿੱਚ ਬਣਦੀ ਹੈ ਇਡਲੀ।
ਹੂੰ।
ਚਲੋ ਇਹਨੂੰ ਹੁਣ ਦਿੰਨੇ ਆ ਸਟੀਮ।
ਤੇ ਮਿਲਦੇ ਆ ਫਿਰ ਕਿੰਨੇ ਘੰਟਿਆਂ ਬਾਅਦ?
5 10, ਨਹੀਂ ਨਹੀਂ ਨਹੀਂ, 2 ਘੰਟੇ, 10 ਮਿੰਟਾਂ ਬਾਅਦ ਆਪਾਂ ਇਹ ਤਿਆਰ ਹੋ ਜੂਗੀ।
2 ਘੰਟਿਆਂ ਚ? ਹਾਂ, ਠੀਕ ਹੈ।
ਤੇ ਗਾਇਸ, ਜਦੋਂ ਇਡਲੀ ਬਣ ਗਈ ਉਦੋਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਜਦੋਂ ਇਡਲੀ ਬਣ ਗਈ ਉਦੋਂ ਆਪਾਂ ਖਾਂਦੇ ਹਾਂ।
ਜਸਮਨ ਵਾਸਤੇ ਅਸੀਂ ਸਿੰਪਲ ਹੀ ਕੱਢ ਲਾਂਗੇ ਤੇ ਬਾਕੀ ਨੂੰ ਤੜਕਾ ਲਾ ਕੇ ਬਣਾਵਾਂਗੇ। ਤੜਕੇ ਦੇ ਵਿੱਚ ਤੁਸੀਂ ਜਿੰਨੀਆਂ ਮਰਜ਼ੀ ਸਬਜ਼ੀਆਂ ਪਾ ਸਕਦੇ ਹੋ। ਸ਼ਿਮਲਾ ਮਿਰਚ ਹੈਗੀ ਹੈ ਪਰ ਨਾ ਉਹ ਹਰਮਨ ਨੂੰ ਨਹੀਂ ਪਸੰਦ, ਇਸ ਕਰਕੇ ਮੈਂ ਸਿਰਫ ਪਿਆਜ਼ ਤੇ ਟਮਾਟਰ ਹੀ ਪਾਉਂਗੀ। ਉਹ ਜਿੰਨੀਆਂ ਵੀ ਵੈਜੀਟੇਬਲਸ ਤੁਸੀਂ ਪਾਉਣੇ ਚਾਹੁੰਦੇ ਹੋ ਤੜਕੇ ਦੇ ਵਿੱਚ ਉਹਨਾਂ ਨੂੰ ਪਾ ਸਕਦੇ ਹੋ। ਤੇ ਇਹ ਸੌਸਸ ਪਾ ਕੇ ਜਿਵੇਂ ਆਪਾਂ ਮੈਗੀ ਜਾਂ ਨੂਡਲਸ ਵਗੈਰਾ ਬਣਾਉਣੇ ਆ ਨਾ, ਇਹ ਸੌਸਸ ਪਾ ਕੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਦੋਸਤੋ, ਇਹਨੂੰ 10 ਕੁ ਮਿੰਟ ਹੋ ਗਏ ਤੇ ਆਪਾਂ ਇਹਨੂੰ ਪਹਿਲਾਂ ਦੇਖਾਂਗੇ, ਚੈੱਕ ਕਰਾਂਗੇ। ਜੇ ਆਪਣਾ ਚਾਕੂ ਚਿਪਕ ਰਿਹਾ ਨਾ ਤਾਂ ਇਹਦਾ ਮਤਲਬ ਹਜੇ ਕੱਚੀਆਂ, ਹਜੇ ਇਹਨੂੰ ਥੋੜਾ ਜਿਹਾ ਟਾਈਮ ਹੋਰ ਲੱਗੂਗਾ। ਥੋੜਾ ਜਿਹਾ ਇਹਨੂੰ ਹੋਰ ਢੱਕ ਦਈਏ। ਇੱਧਰ ਆਪਾਂ ਇਹਦੇ ਨਾਲ ਚਟਨੀ ਤਿਆਰ ਕੀਤੀ ਹੈ ਗ੍ਰੀਨ ਵਾਲੀ।
ਨਹੀਂ, ਮਤਲਬ ਵੀ ਇਹਦੇ ਵਿੱਚ ਜੋ ਚਾਕੂ ਆਪਾਂ ਖੁਭਾਉਣੇ ਆ, ਉਹ ਖੁੱਬਣਾ ਚਾਹੀਦਾ ਵਿੱਚ।
ਖੁੱਬ ਕੇ ਉਹ ਨਾਲ ਚਿਪਕਣਾ ਨਹੀਂ ਚਾਹੀਦਾ ਸੂਜੀ ਵਾਲਾ ਬੈਟਰ।
ਅੱਛਾ।
ਜਦੋਂ ਪੱਕ ਜਾਂਦਾ ਪੂਰੀ ਤਰ੍ਹਾਂ ਫਿਰ ਉਹ ਨਾਲ ਨਹੀਂ ਚਿਪਕਦਾ। ਇਹਦੇ ਵਿੱਚ ਮੈਂ ਪਾਈ ਹੈ ਹਰੀ ਮਿਰਚ, ਪੁਦੀਨਾ, ਲੈਮਨ ਤੇ ਇੱਕ ਆਈਸ ਕਿਊਬ। ਇਹਨੂੰ ਆਪਾਂ ਕਰਾਂਗੇ ਮਿਕਸੀ 'ਚ ਗ੍ਰਾਈਂਡ।
ਇਹ ਹੋ ਗਈ ਜੀ ਹਰੀ ਚਟਨੀ ਤਿਆਰ।
ਹਾਂ, ਇਹਦੇ ਵਿੱਚ ਆਈਸ ਕਿਊਬ ਕਿਉਂ ਪਾਈ ਹੈ ਇਹ ਮੈਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸੂੰਗੀ ਵੀ ਇਹਦਾ ਕੀ ਰੀਜ਼ਨ ਹੈ। ਇਹ ਵੀ ਇੱਕ ਕਿਚਨ ਟ੍ਰਿਕ ਹੈ।
ਓਕੇ।
ਇਹਦੇ ਵਿੱਚ ਨਾ ਹੁਣ ਦਹੀਂ ਮਿਕਸ ਕਰਾਂਗੇ ਚਟਨੀ ਦੇ ਵਿੱਚ।
ਇੱਧਰ ਹੋ ਗਈਆਂ ਬਈ ਟਿੱਕੀਆਂ ਜਿਹੀਆਂ ਤਿਆਰ।
ਇਹਦੇ ਵਿੱਚ ਥੋੜਾ ਜਿਹਾ ਦਹੀਂ ਮਿਕਸ ਕਰਾਂਗੇ।
ਅੱਛਾ। ਜਸਮਨ ਆ ਜਾ, ਰੈਡੀ ਹੋ ਗਿਆ ਤੇਰਾ।
ਹਜੇ ਨਹੀਂ ਰੈਡੀ ਹੋਇਆ।
ਅੱਛਾ।
ਉਹਨੂੰ ਦੱਸਿਓ ਮੈਂ ਦਹੀਂ ਵਾਲੀ ਨਹੀਂ ਖਾਣੀ।
ਅੱਛਾ, ਠੀਕ ਹੈ।
ਤਾਂ ਹੀ ਤਾਂ ਉਦੋਂ ਮੈਂ ਬੋਲ ਨਹੀਂ ਸੀ ਵੀ ਬੈਟਰ ਦੇ ਵਿੱਚ ਦਹੀਂ ਪਾਇਆ। ਜਸਮਨ ਨਾ ਦਹੀਂ ਨਹੀਂ ਖਾਂਦਾ ਬਿਲਕੁਲ ਵੀ। ਤੇ ਇਹਨੂੰ ਆਪਾਂ ਦਹੀਂ ਬਸ ਮਾੜਾ ਜਿਹਾ ਘੁਮਾ ਲਿਆ। ਇਹ ਆਪਣੀ ਹੋ ਗਈ ਤਿਆਰ ਗ੍ਰੀਨ ਚਟਨੀ।
ਇੱਧਰ ਹੋ ਗਿਆ ਤਿਆਰ। ਗ੍ਰੀਨ ਚਟਨੀ। ਜੇ ਅਸੀਂ ਇਹ ਐਂ ਦੱਸਤਾ ਨਾ ਵੀ ਇਹਦੇ ਗ੍ਰੀਨ ਚਟਨੀ ਵਿੱਚ ਦਹੀਂ ਪਾਇਆ, ਤਾਂ ਜਸਮਨ ਦਹੀਂ ਖਾਂਦਾ ਨਹੀਂ, ਤਾਂ ਇੱਕ ਵਾਈਟ ਚੀਜ਼ ਕੋਈ ਵੀ ਨਹੀਂ ਖਾਂਦਾ, ਤੇ ਤਾਂ ਕਰਕੇ ਫਿਰ ਅਸੀਂ ਉਹਨੂੰ ਦੱਸਦੇ ਨਹੀਂ ਹੁੰਦੇ ਗੇ। ਠੀਕ ਹੈ। ਹੁਣ ਤੁਸੀਂ ਆਖੋਗੇ ਵੀ ਇਹ ਵਾਈਟ ਆ ਹਨਾ, ਇਹ ਕਿਵੇਂ ਖਾ ਲੈਂਦਾ? ਪਰ ਪਤਾ ਨਹੀਂ, ਇਹ ਤਾਂ ਖਾ ਲੈਂਦਾ।
ਹਾਂ, ਇਡਲੀ ਉਹਨੂੰ ਪਸੰਦ ਹੈ।
ਇਡਲੀ ਪਸੰਦ ਆ, ਹੋਰ
ਉਹ ਵੈਸੇ ਜਿਵੇਂ ਇਡਲੀ ਮੈਂ ਬਣਾਉਣੀ ਹੈ ਨਾ, ਮੈਂ ਤੜਕੇ ਵਾਲੀ ਬਣਾਉਣੀ, ਮੈਨੂੰ ਤਾਂ ਤੜਕੇ ਵਾਲੀ ਪਸੰਦ ਹੈ, ਪਰ ਉਹਨੂੰ ਵਾਈਟ ਇਡਲੀ ਪਸੰਦ ਹੈ। ਅਸੀਂ ਉਹਦੇ ਲਈ ਵਾਈਟ ਕੱਢ ਲਾਂਗੇ ਪੀਸਿਸ ਤੇ ਇਡਲੀ ਨੂੰ ਲਾਵਾਂਗੇ ਤੜਕਾ। ਉਹਦੇ ਵਿੱਚ ਪਾ ਲਿਆ ਥੋੜਾ ਜਿਹਾ ਆਇਲ।
ਤੇ ਇਹਨੂੰ ਆਇਲ ਨੂੰ ਗਰਮ ਹੋਣ ਦਿੰਦੇ ਹਾਂ।
ਆ ਮੱਚ ਗਏ ਯਾਰ।
ਬਸ ਬਸ, ਆ ਗਈ।
ਇਹਨਾਂ ਚ ਮਾਰਦੇ ਆ।
ਹਾਂ ਹਾਂ, ਬਿਲਕੁਲ ਮਾਰ ਦੇ।
ਲੈ ਜੀ, ਆਪਾਂ ਵੀ ਸਿੱਖਦੇ ਆ ਨਾਲ ਨਾਲ ਕੁਕਿੰਗ।
ਤੇ ਇਹਦੇ ਵਿੱਚ ਦੋਸਤੋ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ ਮਸਾਲੇ। ਮੈਂ ਜ਼ਿਆਦਾ ਸਪਾਈਸੀ ਨਹੀਂ ਬਣਾਉਂਗੀ ਕਿਉਂਕਿ ਬੱਚਿਆਂ ਨੇ ਖਾਣੀ ਹੈ। ਇਹ 'ਚ ਪਾ ਦਾਂਗੇ ਨਮਕ, ਥੋੜੀ ਜੀ ਲਾਲ ਦੇਗੀ ਮਿਰਚ, ਥੋੜੇ ਜਿਹੇ ਚਿਲੀ ਫਲੇਕਸ ਤੇ
ਮਿਰਚ, ਅੱਛਾ, ਹਲਦੀ।
ਨਹੀਂ, ਧਨੀਆ ਪਾਊਡਰ।
ਅੱਛਾ ਜੀ,
ਤੇ ਇਹਨੂੰ ਆਪਾਂ ਦੇਵਾਂਗੇ ਹਿਲਾ ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਸੌਸਸ। ਜੋ ਵੀ ਸੌਸਸ ਤੁਹਾਡੇ ਕੋਲ ਅਵੇਲੇਬਲ ਆ, ਤੁਸੀਂ ਉਹ ਪਾ ਸਕਦੇ ਹੋ। ਜਿਵੇਂ ਸੋਇਆ ਸੌਸ ਤਾਂ ਪੈਂਦੀ ਪੈਂਦੀ ਇਹਦੇ 'ਚ, ਇਸ ਤੋਂ ਇਲਾਵਾ ਟੋਮੈਟੋ ਕੈਚਅਪ, ਫਿਰ ਮੈਂ ਦੋ ਹੀ ਸੌਸਸ ਪਾਉਂਗੀ, ਇੱਕ ਸੋਇਆ ਸੌਸ। ਇਸ ਢੰਗ ਨਾਲ ਇਡਲੀ ਬਹੁਤ ਟੇਸਟੀ ਬਣਦੀ ਹੈ।
ਲਓ ਇਸ ਆ ਥੋੜੀ ਜਿਹੀ ਪਈ ਆ ਕਾਲੀ ਜੀ ਸਰ।
ਹਾਂ, ਇਹ ਫਿਰ ਬਸ ਆਪਾਂ ਬੈਟਰ ਤਾਂ ਥੋੜਾ ਹੀ ਠੀਕ ਹੈ, ਜ਼ਿਆਦਾ ਫਿਰ ਨਾ ਕਾਲੀ ਜਿਹੀ ਹੋ ਜੂਗੀ।
ਠੀਕ ਆ, ਲੈ ਵੀ ਜਸਮਨ ਆ ਜਾ।
ਤੇ ਆਹ ਜਿਹੜੇ ਪੀਸਿਸ ਹੈ, ਇਹਨਾਂ ਨੂੰ ਭਾਵੇਂ ਕੱਟ ਕੇ ਪਾ ਲਓ ਚਾਰ ਚਾਰ ਪੀਸ ਕਰਕੇ ਨਾ ਇਡਲੀ ਦੇ, ਤੇ ਉਹ ਆਪਾਂ ਇਹਦੇ ਵਿੱਚ ਪਾਵਾਂਗੇ।
ਹੂੰ
ਆਹ ਜਿਹੜਾ ਮਸਾਲਾ ਆਪਾਂ ਤਿਆਰ ਕੀਤਾ।
ਹੂੰ ਅੱਛਾ,
ਹਾਂਜੀ,
ਤੇ ਜਿਹੜੀ ਦੁਕਾਨਾਂ ਤੇ ਮਿਲਦੀ ਉਹ ਹੋਰ ਹਿਸਾਬ ਢੰਗ ਦੀ ਹੁੰਦੀ ਹੈ ਯਾਰ।
ਉਹ ਕਿਵੇਂ ਮਿਲਦੀ ਹੈ? ਮੈਂ ਤਾਂ ਕਦੇ ਬਾਜ਼ਾਰ 'ਚ ਖਾਧੀ ਨਹੀਂ।
ਹੈਂ, ਉਹ ਆ ਸਾਬਤੇ ਪੀਸ ਜਿਹੇ ਹੁੰਦੇ ਉਹ ਤਾਂ।
ਉਹ ਤਾਂ ਸਾਬਤੇ ਪੀਸ ਹੁੰਦੇ ਆ, ਉਹ ਜਿਹੜੇ ਸਾਊਥ ਇੰਡੀਅਨ ਉਹ ਫਿਰ ਚਟਨੀ ਬਣਾਉਂਦੇ ਆ ਨਾਰੀਅਲ ਦੀ। ਵੈਸੇ ਤਾਂ ਇਹਦੇ ਨਾਲ ਜਿਹੜੀ ਉਹ ਇਹਦੀ ਖਾਸੀਅਤ ਹੈ, ਮੈਂ ਨਾਰੀਅਲ ਦੀ ਚਟਨੀ ਨਹੀਂ ਬਣਾਈ, ਨਾ ਹੀ ਕੋਈ ਆਪਣਾ ਖਾਂਦਾ ਘਰੇ ਉਹ।
ਅੱਛਾ,
ਜਸਮਨ ਦਾ ਵੀ ਇਹਨੂੰ ਸਿਮ ਕਰ ਦਿਓ ਗੈਸ ਨੂੰ।
ਲਓ ਜੀ, ਲਓ ਲਓ,
ਇਹ ਚਾਰ ਪੀਸਿਸ ਆਪਾਂ ਜਸਮਨ ਲਈ ਰੱਖ ਲਏ, ਬਾਕੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ
ਆਪ ਖਾਵਾਂਗੇ। ਅੱਛਾ, ਲੈ ਤੇ ਫਿਰ ਆਪਾਂ ਆਪ ਖਾਵਾਂਗੇ।
ਇਸ ਤਰ੍ਹਾਂ ਜੀ।
ਲੈ ਵੀ ਜਸਮਨ, ਲੈ ਵੀ ਜਸਮਨ ਆ ਜਾ ਸਾਡੀ।
ਦੋਸਤੋ, ਇਹਨੂੰ ਆਪਾਂ ਮਿਕਸ ਕਰਤਾ। ਹੁਣ ਇਸ ਢੰਗ ਨਾਲ ਜੇ ਇਡਲੀ ਬਣਾ ਕੇ ਖਾਓਗੇ ਨਾ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ। ਮੈਨੂੰ ਤਾਂ ਬਹੁਤ ਵਧੀਆ ਲੱਗਦੀ ਹੈ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ ਤੇ ਇਹ ਇਡਲੀ ਬੜੀ ਹੀ ਡਿਲੀਸ਼ੀਅਸ ਹੁੰਦੀ ਹੈ। ਬਾਕੀ ਆਪਾਂ ਇਹਦੇ ਨਾਲ ਗ੍ਰੀਨ ਚਟਨੀ ਬਣਾਈ ਹੈ, ਉਹਨੂੰ ਤੁਸੀਂ ਉੱਪਰ ਦੀ ਐਡ ਕਰ ਸਕਦੇ ਹੋ ਜਦੋਂ ਖਾਣੀ ਹੈ। ਤੇ ਇਹ ਹੋ ਗਈ ਆਪਣੀ ਰੈਡੀ ਇਡਲੀ।
idlidosa ਨਾ ਕਿ ਇਕੱਲੀ ਇਡਲੀ?
dosa ਤਾਂ ਨਹੀਂ ਹੈਗਾ, ਕਿਸੇ ਦਿਨ ਢੋਕਲਾ ਬਣਾਵਾਂਗੇ ਹੁਣ।
ਅੱਛਾ, ਇਡਲੀ ਤਿਆਰ ਹੋਈ। ਚੰਗਾ ਬਈ, ਮਿਲਦੇ ਆ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਇਡਲੀ ਖਾਣ ਲਈ
ਇਡਲੀ ਬਣਾ ਕੇ ਦੱਸਿਓ। ਜਿਨ੍ਹਾਂ ਨੇ ਇਹ ਪਹਿਲੀ ਵਾਰ ਟਰਾਈ ਕੀਤੀ ਹੈ, ਕਰਨੀ ਹੈ ਮਤਲਬ, ਤੇ ਉਹ ਇਹਨੂੰ ਬਣਾ ਕੇ ਜ਼ਰੂਰ ਇੱਕ ਵਾਰੀ ਟਰਾਈ ਕਰਿਓ, ਇਹ ਬਹੁਤ ਟੇਸਟੀ ਬਣਦੀ ਹੈ।
ਠੀਕ ਹੈ ਜੀ, ਧੰਨਵਾਦ।
ਲਓ ਜੀ।